ਉਮਰਾਂ ਅੱਗੇ ਜ਼ੋਰ ਨਹੀਂ ਚੱਲਦਾ ਗੋਡੇ ਮੋਢਿਆਂ ਦਾ, ਉੱਤੋਂ ਬਾਬਾ ਤੇਜ਼ ਹੋ ਗਿਆ ਭਾਵੀ ਡੋਡਿਆਂ ਦਾ। ਫੇਸਬੁੱਕ ਤੇ ਪੱਚੀ ਸਾਲ ਦੀ ਕੁੜੀ ਨਾਲ ਬਾਬਾ ਗੱਲਾਂ ਕਰਦਾ ਸੀ ਡੋਡੇ ਖਾ ਕੇ। ਸਾਰੀ ਗੱਲ ਕੀ ਆ, ਆਜੋ ਤੁਹਾਨੂੰ ਦੱਸਦੇ ਆ।
ਮੈਂ ਤਾਂ ਹੁਣ ਵੀ ਡਰ ਲੱਗ ਰਿਹਾ ਇਹ ਤੋਂ ਵੇਖ ਕੇ।
ਕਦੋਂ ਡਰ ਲੱਗਾ?
ਉਮਰ ਹੀ ਬਾਹਲੀ ਹੈ ਜੀ ਇਹਦੀ ਤਾਂ, ਬਾਹਲੇ ਜਵਾਕਾਂ ਜੁਕਾਂ ਦਾ ਪਿਓ ਆ ਇਹ।
ਉਮਰ-
ਇੱਕ ਨਾ ਇਹ ਮੈਂ ਇੱਕ ਦਿਨ ਵੀਡੀਓ ਕਾਲ ਕੀਤੀ, ਚੱਲ ਮੈਂ ਤਾਂ ਫੋਨ ਤੇ ਉਹ ਤੇ ਰੱਖ ਲਿਆ ਹੱਥ, ਤੇ ਇਹਦੀਆਂ ਸਟਰਿੰਗ ਲਾਈਟਾਂ ਜਿਹੀਆਂ ਨਹੀਂ ਹੁੰਦੀਆਂ ਉਹ ਉਹ ਇਹਦੀਆਂ ਤਿੰਨ ਚਾਰ ਐਂ ਜਗਾਈਆਂ ਹੋਈਆਂ ਆਸੇ ਪਾਸੇ ਜਿਵੇਂ ਵੀਡੀਓ ਵਾਲੇ।
ਤੂੰ ਪੁੱਛਿਆ ਨਹੀਂ ਵਿਆਹ ਲਾਈਟਾਂ?
ਮੈਂ ਕਿਹਾ ਵੀ ਇਹ ਲਾਈਟਾਂ ਕਿੱਥੋਂ? ਕਹਿੰਦੀ ਨਹੀਂ, ਮੇਰੀ ਤਾਂ ਨੈਚੁਰਲ ਬਿਊਟੀ ਆ। ਮੈਂ ਤਾਂ
ਅੱਠ ਸਾਲ ਦੀ ਲੱਗਦੀ ਹੈ ਜੀ ਮੈਨੂੰ।
ਵਿਆਹ ਸੱਠ ਸਾਲ ਦੀ ਉਮਰ ਆ ਤੁਹਾਡੀ ਕਹਿੰਦੇ?
ਹਾਂ, ਹੈ ਤਾਂ ਪੰਜਾਹ ਪਲੱਸ ਹੀ ਆ।
ਤੁਹਾਡੀ ਕਿੰਨੀ ਹੈ?
ਮੇਰੀ ਤਾਂ ਇਹ ਛੋਟੀ ਹੈ, ਮੇਰੀ ਤਾਂ ਹਜੇ ਪੱਚੀ ਕੁ ਸਾਲਾਂ ਦੀ ਮੈਂ।
ਪੱਚੀ। ਆ ਲੈ ਆ ਲੈ, ਸੋਟੀ ਤੇ ਤੁਰਦਾ ਇਹਦਾ ਬਾਬਾ, ਸੋਟੀ ਤੇ ਤੁਰਦਾ ਹੁਣ ਤੂੰ।
ਬਾਈ ਪਤਾ ਚੱਕਰ ਕੀ ਆ, ਮੈਂ ਬੁਲਟ ਤੋਂ ਡਿੱਗ ਪਿਆ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਇੱਕ ਜੋੜੀ ਖੜੀ ਆ ਜਿਹਦੇ ਵਿੱਚ ਇੱਕ ਦਰਾਰ ਪੈ ਗਿਆ। ਦਰਾਰ ਕਾਹਦਾ ਪੈ ਗਿਆ? ਪਹਿਲਾਂ ਇਹਨਾਂ 'ਚ ਪਿਆਰ ਬਹੁਤ ਸੀ, ਪਰ ਅੱਜ ਇਹਨਾਂ 'ਚ ਇੱਕ ਦਰਾਰ ਪੈ ਗਈ ਜਿਹਦੇ ਕਰਕੇ ਇਹ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣੇ ਪਏ ਆ, ਇੱਕ ਦੂਜੇ ਨੂੰ ਮਾਰਨ ਤੇ ਉਤਰੇ ਪਏ ਆ। ਗੱਲ ਸਾਰੀ ਕੀ ਆ, ਸਾਰਾ ਮਸਲਾ ਕੀ ਆ, ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਰਾਜ ਕੁਮਾਰ।
ਹੈਂ?
ਰਾਜ ਕੁਮਾਰ।
ਰਾਜ ਕੁਮਾਰ ਮੁੰਡੇ ਦਾ ਨਾਂ ਹੈਗਾ। ਤੁਹਾਡਾ ਨਾਂ ਕੀ ਹੈ?
ਕੁਲਦੀਪ ਜੀ।
ਕੁਲਦੀਪ। ਇਹ ਗੱਲ ਕੀ ਹੋਈ ਹੈ ਸਾਰੀ?
ਬਾਈ ਸਾਡੀ ਗੱਲ ਹੋਈ ਸੀਗੀ ਫੇਸਬੁੱਕ ਤੇ, ਛੇ ਕੁ ਮਹੀਨੇ ਹੀ ਫੇਸਬੁੱਕ ਤੇ ਗੱਲ ਕੀਤੀ ਆ, ਮੁੜ ਕੇ ਅਸੀਂ ਆ ਗਏ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਤੇ ਅਸੀਂ ਗੱਲ ਕੀਤੀ ਹੋਊਗੀ ਘੱਟੋ ਘੱਟ ਸਾਲ ਡੇਢ ਸਾਲ, ਤੇ ਅਸੀਂ ਅੱਜ ਮਿਲੇ ਆ ਤੇ ਇਹ ਅੱਜ ਮੈਨੂੰ ਕਹੀ ਜਾਂਦੀ ਵੀ ਤੂੰ ਮੇਰੇ ਪਸੰਦ ਹੀ ਨਹੀਂ।
ਨਹੀਂ, ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਤਾਂ ਵੀਰੇ ਐਂ ਹੋਈ ਆ, ਇਹ ਮੇਰੇ ਨਾਲ ਗੱਲ ਕਰ ਦਿੰਦਾ ਸੀ ਮੈਸੇਂਜਰ ਤੇ।
ਗੱਲ ਕਰਦੇ ਸੀ ਤੁਸੀਂ?
ਹਾਂਜੀ, ਕਰਦੇ ਸੀ।
ਆਪਦੀ ਸਹਿਮਤੀ ਨਾਲ ਕਰਦੇ ਸੀ?
ਹਾਂ ਹਾਂ, ਸਹਿਮਤ।
ਫਿਰ ਕੀ ਗੱਲ ਕੀ ਹੋਈ?
ਗੱਲ ਤਾਂ ਜੀ ਨਗ ਲੈਂਦੇ ਕਦੋਂ ਮੇਰੇ ਨਾਲ ਇੰਸਟਾ ਇੰਸਟਾ ਦਾ ਦੌਰ ਚੱਲ ਪਿਆ ਵਧੀਆ।
ਪਹਿਲਾਂ ਗੱਲ ਕਰਦੇ ਕਰਦਾ ਸੀ?
ਮੈਸੇਂਜਰ ਤੇ ਜੀ।
ਮੈਸੇਂਜਰ ਤੇ, ਫੇਸਬੁੱਕ ਤੇ?
ਹਾਂਜੀ ਹਾਂਜੀ।
ਅੱਛਾ, ਫੇਰ?
ਫਿਰ ਮੈਂ ਇੰਸਟਾ ਤੇ ਕਰਨ ਲੱਗ ਗਈ ਇਹਨਾਂ ਨਾਲ। ਇਹਨਾਂ ਦੀ ਆਈਡੀ ਸੀ ਮਰ ਜਾਣਾ ਢਿੱਲੋਂ, ਐਂ ਜੇ ਬਣਾਈ ਹੋਈ ਸੀ ਕੋਈ।
ਮਰ ਜਾਣਾ ਢਿੱਲੋਂ, ਅੱਛਾ ਫੇਰ?
ਤੇ ਮੈਨੂੰ ਵਧੀਆ ਲੱਗੇ ਇਹ, ਮੈਨੂੰ ਉਹਨੇ ਫੋਟੋਆਂ ਫੋਟੋਆਂ ਭੇਜੀਆਂ ਹੁੰਦੀਆਂ ਵਧੀਆ ਤੇ।
ਆਈਡੀ ਤੇ ਫੋਟੋਆਂ ਵੀ ਕਹਿੰਦੇ ਵਧੀਆ ਪਾਈਆਂ ਸੀ?
ਹਾਂਜੀ, ਵਧੀਆ ਪਾਈਆਂ।
ਇਹਦੀਆਂ ਸੀ ਕਿ ਹੋਰ ਕਿਸੇ ਦੀ?
ਹਾਂਜੀ, ਹੈ ਤਾਂ ਇਹਦੀਆਂ ਸੀ, ਪਹਿਲਾਂ ਵਾਲੀਆਂ ਫੋਟੋਆਂ ਸੀ ਇਹਦੀਆਂ, ਆਪਦੀਆਂ ਹੁਣ ਵਾਲੀਆਂ ਨਹੀਂ ਪਾਈਆਂ ਸੀ ਜਿਹਨੇ ਛੋਟੇ ਹੁੰਦਿਆਂ ਦੀਆਂ ਉਹ ਸੀ।
ਫੇਰ?
ਤੇ ਮੈਨੂੰ ਵਧੀਆ ਲੱਗੇ, ਸੋਹਣੇ ਲੱਗੇ ਇਹ। ਤੇ ਮੁੜ ਕੇ ਇਹਨਾਂ ਨੂੰ ਮੈਂ ਮ- ਮਿਲੀ ਹੂੰ ਕੌਫੀ ਉੱਥੇ ਬੈਠੇ ਸੀ।
ਅੱਛਾ।
ਉੱਥੇ ਵੇਖਿਆ ਮੈਂ ਕਿ ਇਹਦਾ ਬਾਹਲਾ ਵੱਡਾ ਮੋਟਾ ਮੋਟਾ ਜੀ, ਮੈਂ ਕਿਹਾ ਇਹ ਤਾਂ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ।
ਮੋਟਾ ਮੋਟਾ। ਅੱਛਾ, ਕਿ ਨਹੀਂ ਉਮਰ ਇਹਦੀ ਉਮਰ ਵੱਧ ਆ ਤੁਹਾਡੇ ਨਾਲ?
ਹਾਂਜੀ, ਉਮਰ ਹੀ ਬਹੁਤ ਆ ਜੀ, ਇਹ ਤਾਂ ਪੰਜਾਹ ਸੱਠ ਸਾਲ ਦੀ ਲੱਗਦੀ ਹੈ ਜੀ ਮੈਨੂੰ।
ਪੰਜਾਹ ਸੱਠ ਸਾਲ ਦੀ ਉਮਰ ਆ ਤੁਹਾਡੀ ਕਹਿੰਦੇ?
ਹਾਂ, ਹੈ ਤਾਂ ਪੰਜਾਹ ਪਲੱਸ ਹੀ ਆ।
ਤੁਹਾਡੀ ਕਿੰਨੀ ਹੈ?
ਮੇਰੀ ਤਾਂ ਇਹ ਛੋਟੀ ਹੈ, ਮੇਰੀ ਤਾਂ ਹਜੇ ਪੱਚੀ ਕੁ ਸਾਲਾਂ ਦੀ ਮੈਂ।
ਪੱਚੀ ਸਾਲਾਂ ਦੀ ਕੁੜੀ ਆ ਤੇ ਸੱਠ ਪੰਜਾਹ ਸੱਠ ਸਾਲਾਂ ਦਾ ਇਹ ਬੰਦਾ। ਤੁਸੀਂ ਬੰਦਾ ਬਈ ਯਾਰ ਮਾੜੀ ਗੱਲ ਆ ਤੁਹਾਡੀ, ਤੁਸੀਂ ਫੋਟੋਆਂ ਆਈਡੀ ਤੇ ਪਾ ਕੇ ਤੁਸੀਂ ਇਹਦੇ ਨਾਲ ਗੱਲਾਂ ਕਰਦੇ ਸੀਗੇ, ਤੁਸੀਂ ਇਹਨੂੰ ਦੱਸ ਸਕਦੇ ਸੀ ਸੱਚੀ ਗੱਲ।
ਬਾਈ ਯਾਰ ਮੈਂ ਕਿਹੜਾ ਧੱਕਾ ਕੀਤਾ ਸੀ?
ਧੱਕਾ ਧੱਕਾ ਹੀ ਆ ਇਹ, ਹੋਰ ਕੀ ਆ?
ਕਾਹਦਾ ਗਾ?
ਪੁਰਾਣੀਆਂ ਫੋਟੋਆਂ ਤੂੰ ਪਾ ਕੇ ਫੇਸਬੁੱਕ ਤੇ ਇਹਦੇ ਨਾਲ ਗੱਲਾਂ ਕਰੀ ਜਾਂਦਾ, ਇੰਸਟਾਗ੍ਰਾਮ ਤੇ ਪੁਰਾਣੀਆਂ ਫੋਟੋਆਂ ਪਾ ਕੇ ਇਹਦੇ ਨਾਲ ਗੱਲਾਂ ਕਰੀ ਜਾਂਦਾ, ਬਾਅਦ ਵਿੱਚ ਜਦੋਂ ਤੂੰ ਇਹਨੂੰ ਮਿਲਦਾ ਉਦੋਂ ਪੰਜਾਹ ਸੱਠ ਸਾਲ ਦੀ ਉਮਰ ਦਾ ਤੂੰ ਮਿਲਦਾ ਇਹਨੂੰ।
ਤੇ ਇਹ ਵੀ ਕਿਸੇ ਲਾਲਚ ਨਾਲ ਹੀ ਲੱਗੀ ਹੈ ਮੇਰੇ ਨਾਲ। ਜਦੋਂ ਉਹਨੂੰ ਮੈਂ ਦੱਸਿਆ ਮੈਂ ਨੌਕਰੀ ਤੇ ਲੱਗਿਆ ਮੈਂ ਸੱਤਰ ਹਜ਼ਾਰ ਮੇਰੀ ਤਨਖਾਹ, ਪੈਸੇ ਮਰੀ ਆਈ ਹੈ।
ਪੈਸੇ ਮਾਰੇ ਆਏ ਤੁਸੀਂ?
ਨਾ ਨਾ ਜੀ, ਮੈਨੂੰ ਤਾਂ ਲੱਗਦੇ ਨਹੀਂ ਨੌਕਰੀ ਤੇ ਲੱਗਿਆ ਹੋਊਗਾ ਇਹ।
ਤੈਨੂੰ ਕਿੱਥੇ ਲੱਗਦਾ?
ਕਿਹੋ ਜਿਹੇ ਹਾਲਾਤ ਆ ਇਹਦੇ ਜੀ।
ਕਿਵੇਂ ਹਾਲਾਤ ਕਿਵੇਂ?
ਮੈਂ ਤਾਂ ਇਹਦੇ ਇੱਕ ਦੋ ਆਇਆ ਇਹ ਸੜੇ ਜਿਹੇ ਮੋਟਰਸਾਈਕਲ ਤੇ, ਤੇ ਮੈਂ ਇਹਦੇ ਵੇਖੇ ਬੁੱਲ ਬੁੱਲ ਜੇ, ਤੇ ਮੈਂ ਤਾਂ ਹੋਰ ਹੀ ਲੱਗਣ ਨਸ਼ੇੜੀ ਆ ਜੀ ਇਹ।
ਜਿਹੜੀ ਨੂੰ ਕੀ- ਕਿਵੇਂ ਬੁੱਲ ਕਿਵੇਂ?
ਕਾਲੇ ਕਾਲੇ ਸੀ ਜੀ, ਬੀ ਬੀੜੀਆਂ ਪੀਂਦਾ ਹੁੰਦਾ।
ਬੀੜੀਆਂ ਪੀਂਦਾ ਹੁੰਦਾ, ਜਿਵੇਂ ਕਹਿੰਦਾ ਬੀੜੀਆਂ ਪੀਂਦਾ ਹੁੰਦਾ, ਕਹਿੰਦਾ ਬੀੜੀਆਂ ਬੂੜੀਆਂ ਤਾਂ ਨਹੀਂ ਪੀਂਦੇ?
ਨਾ ਨਾ ਬਾਈ, ਆਪਾਂ ਕੁਛ ਨਹੀਂ ਪੀਂਦੇ ਯਾਰ, ਮੇਰੀ ਗੱਲ ਸੁਣ, ਆਪਾਂ ਸਾਫ ਸੁਥਰੇ ਬੰਦੇ ਆ। ਜੇ ਹੁਣ ਇਹਨੂੰ ਨਹੀਂ ਚੰਗਾ ਲੱਗਾ ਉਹ ਗੱਲ ਵਾਕਾ, ਹੁਣ ਤਾਂ ਇਹ ਛੱਡ ਅੱਡ ਹੋਣ ਵਾਲੀਆਂ ਗੱਲਾਂ ਕਰੀ ਜਾਂਦੀ ਆ।
ਅੱਡ ਹੋਣ ਵਾਲੀ ਪਹਿਲਾਂ ਤੁਸੀਂ ਜੁੜੇ ਸੀਗੇ?
ਹਾਂ, ਪਹਿਲਾਂ ਦੋ ਸਾਲ ਤੇ ਜੁੜੇ ਵੀ ਆ।
ਤੇਰੇ ਨਾਲ ਇਹ ਗੱਲ ਕਰਦੀ ਰਹੀ ਹੈ ਤੇ ਕਦੇ ਤੁਸੀਂ ਮਿਲੇ ਹੋ?
ਨਹੀਂ, ਪ- ਮਿਲੇ ਨਹੀਂ, ਪਹਿਲੀ ਵਾਰੀ ਮਿਲੇ ਅੱਜ।
ਪਹਿਲੀ ਵਾਰੀ ਮਿਲੇ ਹੋ। ਅੱਛਾ, ਤੁਸੀਂ ਪਹਿਲੀ ਵਾਰੀ ਮਿਲੇ ਹੋ, ਠੀਕ ਹੈ। ਜਦੋਂ ਪਹਿਲਾਂ ਤੁਸੀਂ ਗੱਲ ਕਰਦੇ ਸੀ, ਵੀਡੀਓ ਕਾਲ ਤੇ ਗੱਲ ਹੁੰਦੀ ਸੀ?
ਨਾ ਨਾ ਨਾ, ਆਡੀਓ ਹੁੰਦੀ ਸੀ ਗੱਲ।
ਆਡੀਓ ਹੁੰਦੀ ਸੀ ਇਕੱਲੀ। ਤੇ ਇਹਨਾਂ ਨੂੰ ਆਵਾਜ਼ ਤੁਹਾਨੂੰ ਪਸੰਦ ਸੀ?
ਹਾਂਜੀ, ਐਂ ਤਾਂ ਮੈਨੂੰ ਪਸੰਦ ਸੀ, ਆਵਾਜ਼ ਬੂਝ ਵਧੀਆ ਲੱਗੀ। ਮੈਨੂੰ ਐ ਨਹੀਂ ਸੀ ਪਤਾ ਬੇੜਾ ਹੀ ਗਰਕ ਇਹਦਾ ਤਾਂ।
ਅੱਛਾ ਤੈਨੂੰ, ਅੱਛਾ ਫੇਰ ਬਈ ਤੈਨੂੰ ਕੀ ਲੱਗਿਆ ਵੀ ਤੂੰ ਹੁਣ ਹੁਣ ਤੈਨੂੰ ਗਲਤੀ ਹੋ ਗਈ ਤੇਰੇ ਤੋਂ?
ਬਾਈ ਯਾਰ ਗਲਤੀ ਤਾਂ ਕਾਹਦੀ ਹੈ, ਹੁਣ ਮੇਰੀ ਗੱਲ ਸੁਣ, ਮੇਰੇ ਮੇਰੇ ਚ ਕਸੂਰ ਕੱਢੀ ਜਾਂਦੀ ਹੈ। ਆਵਾਜ਼ ਤਾਂ ਇਹਦੀ ਵੀ ਘੈਂਟ ਸੀਗੀ, ਜਦੋਂ ਮੈਂ ਇਹਨੂੰ ਵੇਖਿਆ ਮੇਰੇ ਕੋਲ ਤਾਂ ਆਪ ਚੀਕਾਂ ਨਿਕਲ ਗਈਆਂ।
ਕਿਉਂ ਚੀਕਾਂ ਕਿਵੇਂ? ਫਿਲਟਰ ਹੈਂ?
ਕਾਲੀ ਕਾਲੀ ਤਾਂ ਹੈਗੀ ਇਹ ਵੀ। ਇਹ ਵੀ ਕਾਲੀ ਕਾਲੀ ਆ, ਫਿਲਟਰ ਲਾ ਫਿਲਟਰ ਲਾ ਲਾ ਫੋਟੋਆਂ ਪਾਉਂਦੀ ਰਹੀ ਵੀ।
ਫੋਟੋ- ਫਿਲਟਰ ਲਾ ਲਾ ਕੇ ਕਹਿੰਦਾ ਫੋਟੋਆਂ ਪਾਉਂਦੀ ਰਹੀ ਆ। ਜੇ ਇਹਨੇ ਮੈਨੂੰ ਝੂਠ ਮਾਰਿਆ ਤਾਂ ਮੈਂ ਵੀ ਇਹਨੂੰ ਝੂਠ ਮਾਰਿਆ। ਅੱਛਾ, ਇਹ ਕਹਿੰਦਾ ਕਹਿੰਦਾ ਮੈਂ ਪ- ਫਿਲਟਰ ਲਾ ਕੇ ਤੁਸੀਂ ਫੋਟੋਆਂ ਪਾਉਣੇ ਨੇ।
ਨਾ ਨਾ ਜੀ, ਮੈਂ ਨੈਚੁਰਲੀ ਇਦਾਂ ਦੀ ਆ।
ਨੈਚੁ- ਅੱਛਾ, ਤੁਸੀਂ ਆਈਡੀ ਆਈਡੀ ਵਿਖਾਇਓ ਤੁਹਾਡੀ।
ਮੈਂ ਆਈਡੀ ਨਹੀਂ ਵਿਖਾ ਨਹੀਂ ਸਕਦੇ ਇਦਾਂ।
ਕਿਉਂ?
ਫਿਰ ਤੁਸੀਂ ਵੀ ਲਿਜਾ ਸਕਦੇ ਆ।
ਮੈਂ ਕੀ ਕਰਾਉਣਾ ਤੇਰੇ ਤੋਂ?
ਹਾਂ, ਇਹਦੀ ਆਈਡੀ ਤੇ ਲਿਖਿਆ ਵੇਖੋ ਕਿਤੇ ਕੁਈਨ ਜੱਟੀ।
ਕਵੀਨ ਜੱਟੀ, ਕਵੀਨ ਜੱਟੀ। ਅੱਛਾ, ਕਵੀਨ ਜੱਟੀ, ਐਸੇ ਤੈਨੂੰ ਕੀ ਲੱਗਦੀ ਹੈ?
ਤੇ ਰੰਗ ਦੀ ਪੂਰੀ ਕਾਲੀ ਆ, ਹੈ ਤਵੇ ਵਰਗੀ ਹੈ, ਜਿਵੇਂ ਤਵੇ ਨਾਲ ਛੱਤ ਲੱਗ ਜਾਂਦੀ। ਤੇ ਫੋਟੋਆਂ ਪਾਊਗੀ ਤੇ ਫੋਟੋਆਂ ਵੇਖ ਕੇ ਬਾਈ ਤੂੰ ਆਪ ਵੇਖ ਕੇ ਹੈਰਾਨ ਹੋ ਜਾਏਗਾ, ਉੱਥੇ ਐ ਲੱਗੂ ਜਿਵੇਂ ਦੁੱਧ ਵਰਗੀ ਹੁੰਦੀ ਹੈ।
ਇਹ ਤਾਂ ਤੇਰੇ ਤੇ ਇਲਜ਼ਾਮ ਲਾਉਂਦੀ ਵੀ ਤੂੰ ਨਸ਼ਾ ਨੁਸ਼ਾ ਕਰਦਾ, ਵੀ ਬੀੜੀਆਂ ਪੀਂਦਾ।
ਮੈਂ ਹੁਣ ਤਾਂ ਇਲਜ਼ਾਮ ਆਪ ਹੀ ਲੱਗਣਾ, ਜਦੋਂ ਹੁਣ ਮੈਨੂੰ ਇਹ ਫਿੱਟ ਨਹੀਂ, ਇਹ ਮੈਨੂੰ ਫਿੱਟ ਨਹੀਂ ਕਰਦੀ, ਮੈਂ ਇਹਨੂੰ ਨਹੀਂ ਕਰਦਾ।
ਨਹੀਂ, ਤੈਨੂੰ ਪ- ਪਸੰਦ ਆ?
ਨਾ।
ਤੈਨੂੰ ਨਹੀਂ ਪਸੰਦ?
ਨਾ।
ਫਿਰ ਰੌਲਾ ਕਿੱਥੇ ਆ? ਰੌਲਾ ਕਿੱਥੇ ਆ?
ਮੈਨੂੰ ਤਾਂ ਆਪ ਨਹੀਂ ਪਸੰਦ ਇਹ ਜੀ।
ਮੈਂ ਮੈਂ ਇੱਥੇ ਤਾਂ ਇਹ ਘੱਟੋ ਘੱਟ ਗੂਗਲ ਪੇ ਪੰਜਾਹ ਹਜ਼ਾਰ ਰੁਪਏ ਗੂਗਲ ਪੇ ਕਰਾ ਗਈ ਯਾਰ ਬਾਈ।
ਪੰਜਾਹ ਹਜ਼ਾਰ ਰੁਪਏ ਗੂਗਲ ਪੇ ਕਰਵਾ ਲਏ?
ਉਹ ਤਾਂ ਜੀ ਕੁਛ ਨਹੀਂ ਮੈਂ ਤਾਂ ਕਰਵਾਇਆ, ਮੈਂ ਇੱਥੋਂ ਖਾਦੇ ਨੇ ਨਾਲ।
ਮੇਰੇ ਕੋਲ ਟ੍ਰਾਂਜੈਕਸ਼ਨ ਪਈਆਂ, ਮੈਂ ਦਿਖਾ ਦੂੰਗਾ ਇਹ।
ਇਹ ਤੋਂ ਤੇਰੇ ਕੋਲ ਵਿਖਾ, ਕਿੱਥੇ ਆ?
ਆਹ ਫੋਨ 'ਚ ਆ ਮੇਰੇ, ਦਿਖਾ ਦੂੰਗਾ, ਕੋਈ ਚੱਕਰ ਨਹੀਂ ਆਵੇ। ਆਹ ਦੇਖ ਲਓ, ਆਹ ਪੰਗਾ।
ਕਿਹੜੀ ਤਰੀਕ ਦੇ ਕਿੰਨੇ ਇਹ?
ਆ ਇੱਕ ਆ ਇਹ ਤਰੀਕ ਦੀ ਗਈ ਆ ਵੀਹ ਹਜ਼ਾਰ ਰੁਪਈਆ, ਆਹ ਦਸ ਗਿਆ ਵਾ, ਆਹ ਪੰਦਰਾਂ ਗਿਆ ਵਾ, ਆਹ ਸਾਢੇ ਬਾਰਾਂ ਗਿਆ ਵਾ।
ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀ ਸਾਰੀ ਡਿਟੇਲ ਮੁੰਡੇ ਕੋਲ ਪਈ ਆ ਗੂਗਲ ਪੇ ਦੇ ਜਿਹੜੇ ਪੈਸੇ ਇਹਨੇ ਕੀਤੇ ਆ, ਘੱਟੋ ਘੱਟ ਸੱਠ ਸੱਤਰ ਹਜ਼ਾਰ ਰੁਪਏ ਜਿਹੜਾ ਮੁੰਡੇ ਵੱਲੋਂ ਕੁੜੀ ਨੂੰ ਭੇਜਿਆ ਗਿਆ। ਤੇ ਤੁਸ- ਤੁਸੀਂ ਵਿਖਾਓ ਲਿਓ।
ਹੁਣ ਇਹ ਦਿਖਾ।
ਮੈਂ ਨਹੀਂ, ਮੇਰੇ ਕੋਲ ਹੁੰਦੇ ਜੀ, ਮੈਂ ਮੇਰਾ ਫੋਨ ਘਰੇ ਪਿਆ।
ਫੋਨ ਕਹਿੰਦੀ ਮੇਰੇ ਘਰੇ ਘਰੇ ਪਿਆ ਫੋਨ ਇਹਦਾ।
ਗੱਪ ਮਾਰੀ ਜਾਂਦੇ ਵੀ ਫੋਨ ਇਹਦੀ ਜੇਬ 'ਚ ਕੋਲੇ ਹੀ ਆ ਇਹਦੇ ਕੋਲੇ, ਹੁਣ ਤਾਂ ਗੱਲ ਕਰਕੇ ਹਟੀ ਆ।
ਤੇ ਤੁਸੀਂ ਮਿਲੇ ਕਿਵੇਂ? ਤੁਸੀਂ ਕਿਵੇਂ ਪਰਚਾ ਅਹ, ਕਿਵੇਂ ਤੁਹਾਡਾ ਕਿਵੇਂ ਬਣਿਆ? ਤੁਸੀਂ ਕਿਵੇਂ ਤੁਸੀਂ ਘਰੋਂ ਚੱਲੇ, ਕਿਵੇਂ ਗੱਲਬਾਤ ਹੋਈ ਵੀ ਆਜੋ ਤਾਂ ਆਪਾਂ ਮਿਲਦੇ ਆਂ ਆਪਾਂ, ਕਿਵੇਂ ਗੱਲਬਾਤ ਹੋਈ ਸਾਰੀ?
ਬਾਈ ਇਹ ਨਾ ਪੈਸੇ ਦੀਆਂ ਡਿਮਾਂਡਾਂ ਜਦੋਂ ਕਰੇਗੀ ਕਰੇਗੀ।
ਗੱਲ ਕਿਵੇਂ ਹੋਈ ਸੀ ਪਹਿਲਾਂ ਇਹ ਦੱਸੋ, ਗੱਲ ਕਿਵੇਂ ਹੋਈ ਸੀ?
ਬਾਈ ਮੈਨੂੰ ਮੈਂ ਆਇਆ ਫਰੈਂਡ ਰਿਕੁਐਸਟ ਆਈ ਤੇ ਫੇਸਬੁੱਕ ਤੇ ਕੁਈਨ ਜੱਟੀ, ਮੈਂ ਕਿਹਾ ਓ ਮਾਈ ਗॉड ਕਿੰਨੀ ਸੋਹਣੀ ਕੁੜੀ।
ਓ ਮਾਈ ਗॉड, ਅੱਛਾ।
ਮੈਂ ਭੇਜਤੀ ਰਿਕੁਐਸਟ ਐਕਸੈਪਟ ਕਰਕੇ, ਮੈਂ ਹੈਲੋ ਭੇਜਤਾ।
ਹਾਂ ਹਾਂ ਹਾਂ
ਜਦੋਂ ਹੈਲੋ ਭੇਜ ਤੇ ਗਾਂਹ ਹਾਏ ਆ ਗਈ, ਫਿਰ ਚੱਲ ਪਿਆ ਕੰਮ, ਫਿਰ ਕੰਮ ਵੀ- ਕ- ਕਾਲਾਂ ਕੋਲਾਂ ਹੋਣ ਲੱਗ ਗਈਆਂ।
ਹੂੰ ਹਾਂ।
ਫਿਰ ਉਸ ਤੋਂ ਬਾਅਦ ਛੇ ਮਹੀਨੇ ਗੱਲ ਕਰਦੇ ਕਰਦੇ ਇਹ ਫਿਰ ਮੈਨੂੰ ਕਹਿੰਦੀ ਇੰਸਟਾਗ੍ਰਾਮ ਤੇ ਵੀ ਆਈਡੀ ਆ।
ਇਹ ਗੱਲ ਮੈਨੂੰ ਦੱਸੋ, ਤੁਸੀਂ ਆਡੀਓ ਕਾਲ ਹੁੰਦੀ ਰਹੀ ਹੈ ਤੁਹਾਡੀ ਦੋਵਾਂ ਦੀ, ਠੀਕ ਹੈ? ਵੀਡੀਓ ਕਾਲ ਇਹ ਵੀ ਨਹੀਂ ਕਰਦੀ, ਤੂੰ ਵੀ ਨਹੀਂ ਕਰਦਾ ਸੀ, ਦੋਵੇਂ ਇੱਕ ਦੂਜੇ ਦੇ ਕਾਣੇ ਸੀਗੇ ਕਿਉਂਕਿ ਉਹ ਪੱਕੇ ਰੰਗ ਦੀ ਸੀ, ਉਹਨੇ ਦੱਸਿਆ ਵੀ ਮੈਂ ਸੋਹਣੀ ਬਹੁਤ ਹਾਂ ਤੇ ਤੁਸੀਂ ਵੱਡੀ ਉਮਰ ਦੇ ਸੀ, ਤੁਸੀਂ ਦੱਸਿਆ ਵੀ ਮੈਂ ਛੋਟੀ ਉਮਰ ਦਾ। ਕਿਤੇ ਦੋਵੇਂ ਕਾਣੇ ਸੀ ਤਾਂ ਕਰਕੇ ਵੀਡੀਓ ਕਾਲ ਨਹੀਂ ਕਰਦੇ?
ਨਹੀਂ, ਮੈਂ ਤਾਂ ਕਰਦੀ ਸੀ, ਚੱਕ ਨਹੀਂ ਰਹੀ ਸੀ ਇਹ ਮਗਰੋਂ।
ਬਾ
ਚੱਕ ਨਹੀਂ ਰਹੇ ਸੀ ਕਦੇ।
ਬਾਈ ਇਹ ਲਾਈਟਾਂ ਲੂਟਾਂ ਜਗਾ ਕੇ ਕਰਕੇ ਮੇਕਅਪ ਫੇਰ ਕਰਦੀ ਹੁੰਦੀ ਸੀ, ਹੁਣ ਮੈਂ ਕਿੱਥੋਂ ਚੱਕਾਂ?
ਹਾਂ, ਫਿਰ ਤੂੰ ਤੂੰ ਕਿਵੇਂ, ਜਿਵੇਂ ਵੀਡੀਓ ਕਾਲ ਕਈ ਵਾਰੀ ਕਰ ਲੈਂਦੀ ਸੀ, ਫਿਰ ਉਹ ਕਿਵੇਂ ਕਰਦਾ ਸੀ?
ਕੈਮਰਾ ਕੈਮਰੇ ਤੇ ਹੱਥ ਧਰ ਲੈਂਦੇ ਸੀ।
ਨਹੀਂ ਨਹੀਂ, ਮੈਂ ਉਹ ਤਾਂ ਫਿਰ ਆਪਦਾ ਵੇਖਦਾ, ਮੈਂ ਹੀ ਆਪਦਾ ਵੇਖਣਾ ਹੁੰਦਾ ਸੀ ਨਾ, ਇਹ ਤਾਂ ਵੰਡ ਸੁੰਡ ਕੇ ਕਰ ਲੈਂਦੀ ਸੀਗੀ, ਜਦੋਂ ਮੈਂ ਕਰਦਾ ਸੀ ਇਹ ਨਹੀਂ ਚੱਕਦੀ ਸੀਗੀ।
ਅੱਛਾ, ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ, ਕਹਿੰਦੀ ਇਹ ਲਾਈਟਾਂ ਲੂਟਾਂ ਲਾ ਕੇ ਮੇਕਅਪ ਕਰਕੇ ਮੇਰੇ ਨਾਲ ਵੀਡੀਓ ਕਾਲ ਕਰਦੀ ਸੀ ਤੇ ਮੈਂ ਕੀ ਕਰਦਾ, ਮੈਂ ਕੀ ਫਿਲਟਰ ਲਾਉਂਦਾ, ਮੈਂ ਤਾਂ ਇਹਨੂੰ ਦੱਸ ਵੀ ਨਹੀਂ ਸਕਦਾ ਸੀ ਮੇਰੀ ਉਮਰ ਇੰਨੀ ਆ। ਅੱਛਾ, ਕਿਵੇਂ ਤੈਨੂੰ ਬਈ ਅ, ਤੇਰਾ ਵਿਆਹ ਹੋਇਆ?
ਮੇਰਾ ਹਾਂ ਵਿਆਹ ਹੋਇਆ।
ਫਿਰ ਉੱਥੇ ਕੀ
ਉੱਥੇ ਬਸ ਮੇਰਾ ਡਿਵੋਰਸ ਹੋਇਆ ਵਾ।
ਡਿਵੋਰਸ ਹੋਇਆ ਹੋਇਆ?
ਹਾਂ ਹਾਂ।
ਅੱਛਾ, ਤੂੰ ਹੁਣ ਨਵੀਂ ਭਾਲਦਾ ਸੀ? ਅੱਛਾ, ਫੇਰ ਬਈ ਇਹਨੂੰ ਮੈਸੇਜ ਆਇਆ ਤੈਨੂੰ ਫੇਰ ਬਈ?
ਫਿਰ ਮੇਰੇ ਨਾਲ ਗੱਲਬਾਤ ਸ਼ੁਰੂ ਹੋ ਗਈ, ਜਦੋਂ ਪਿਆਰ ਦੀਆਂ ਗੱਲਾਂ ਹੋ ਗਈਆਂ, ਫਿਰ ਦਿਲ 'ਚ ਇੱਕ ਤਰੰਗ ਜਿਹੀ ਤਾਂ ਛੁੱਟਦੀ ਆ।
ਹਾਂ
ਉਹ ਜਦੋਂ ਛਿੜੀ ਫਿਰ ਤਾਰਾਂ ਜੋੜ ਲਈਆਂ ਸੀ, ਉਹ ਜਦੋਂ ਤਾਰਾਂ ਜੋੜੀਆਂ ਹਾਂ ਭੈਣ ਨੇ ਪਟਾਕੇ ਪੈ ਗਏ।
ਹਾਂ, ਪੜਾਕੇ ਪੈ ਗਏ।
ਹਾਂ ਨਹੀਂ।
ਦੂਜੇ ਪੜਾਕੇ ਪਏ ਨਹੀਂ? ਦੂਜੇ ਪੜਾਕੇ ਪਏ ਨਹੀਂ ਤੇ ਦੂਜੀਆਂ ਪੜਾਕੇ ਦੂਜੇ ਪੜਾਕੇ ਤਾਰਾਂ ਜੁੜ ਗਈਆਂ, ਤਾਰਾਂ ਨਾਲ ਪੜਾਕੇ ਵੱਜ ਗਏ। ਅੱਛਾ, ਫਿਰ ਤੁਸੀਂ ਤੁਹਾਡੀ ਕੀ ਗੱਲ ਬਣੀ, ਫਿਰ ਤੁਸੀਂ ਆਏ ਇਕੱਠੇ ਜਾਣੇ ਪਾਰਕ ਦੇ ਵਿੱਚ ਮਿਲੇ ਹੋ, ਵੀ ਕਿਵੇਂ ਸਬੱਬ ਬਣਿਆ, ਤੁਸੀਂ ਮਿਲਣਾ ਕਿਵੇਂ ਸੀਗਾ ਫਿਰ ਬਈ?
ਫੇਰ ਬਾਈ ਬਸ ਆਈਂ ਚੱਲੀ ਗਿਆ ਕੰਮ। ਜਦੋਂ ਪਾਰਕ 'ਚ ਮੈਂ ਇਹਨੂੰ ਦੇਖਿਆ, ਇਹਨੇ ਮੈਨੂੰ ਵੇਖ ਲਿਆ, ਇਹ ਪਿੱਛੇ ਮੁੜ ਚੱਲੀ, ਮੈਂ ਹੀ ਮੁੜ ਚੱਲਿਆ।
ਹੂੰ ਹੂੰ
ਫਿਰ ਮੈਂ ਕਿਹਾ ਚੱਲ ਗੱਲ ਤਾਂ ਕਰਕੇ ਦੇਖ ਗਈ ਯਾਰ।
ਹੂੰ
ਜਦੋਂ ਮੈਂ ਗਾਂਹ ਇਹਦੇ ਕੋਲੇ ਆਇਆ ਤੇ ਇਹਨੇ ਮੈਨੂੰ ਪੁੱਛਿਆ ਵੀ ਤੁਸੀਂ ਆ? ਮੈਂ ਕਿਹਾ ਹਾਂ। ਮੈਂ ਕਿਹਾ, ਕਹਿੰਦੀ ਮੈਂ ਕਹਿੰਦੀ ਤੁਸੀਂ ਤਾਂ ਮੇਰੇ ਪਸੰਦ ਹੀ ਨਹੀਂ।
ਹਾਂ
ਤੇ ਮੈਂ ਕਿਹਾ ਮੈਂ ਕਿਹੜਾ ਤੈਨੂੰ ਪਸੰਦ ਕਰਦਾ, ਵੀ ਅਕਸਰ ਤੂੰ ਉਦੋਂ ਫੋਟੋਆਂ 'ਚ ਤਾਂ ਕੀ ਆ ਤੇ ਹੁਣ ਤੂੰ ਕੀ ਆ।
ਹੂੰ।
ਤੇ ਇਹ ਕਹਿੰਦੀ ਤੂੰ ਆ ਵੱਡੀ ਉਮਰ ਦਾ ਫਲਾਨਾ ਧਮਕਾ।
ਅੱਛਾ, ਤੇ ਜਦੋਂ ਇਹਨੇ ਤੈਨੂੰ ਐ ਕਹਿ ਤਾ ਫਿਰ ਤੁਸੀਂ ਕੀ ਕਿਹਾ?
ਮੈਂ ਤਾਂ ਜੀ ਇਹਨੂੰ ਕਹਿ ਤਾ ਸੀ, ਮੈਂ ਕਿਹਾ ਤੁਸੀਂ ਮੈਨੂੰ ਪਸੰਦ ਨਹੀਂ, ਤੁਸੀਂ ਮੇਰੀ ਰੇਂਜ ਤੋਂ ਬਾਹਰ ਆ।
ਕਿਉਂ ਪਸੰਦ ਇਹ ਤੋਂ ਬਾਰਾਂ ਪੈਸਿਆਂ ਵੱਲੋਂ ਤਾਂ ਇਹ ਵਿੱਚ ਸੀਗਾ।
ਨਾ ਨਾ, ਪੈਸੇ ਪੂਸੇ ਤਾਂ ਕੁਛ ਨਹੀਂ ਖਵਾਇਆ ਕਿਸੇ ਨੂੰ, ਕੌਣ ਖਵਾ ਦਿੰਦਾ ਅੱਜ ਕੱਲ੍ਹ, ਇਹ ਤਾਂ ਊਂ ਹੀ ਮਾਰ।
ਹੂੰ। ਉਮਰ ਵੱਧ ਸੀ ਇਹਦੀ?
ਉਮਰ ਤਾਂ ਹੁਣ ਤੁਹਾਡੇ ਸਾਹਮਣੇ ਹੀ ਖੜਾ, ਵੇਖ ਲਓ।
ਉਮਰ ਤਾਂ ਇਹਦੀ ਵੱਧ ਆ, ਤੁਸੀਂ ਦੇਖ ਸਕਦੇ ਹੋ ਇਹ ਪੰਜਾਹ ਸੱਠ ਸਾਲ ਦੀ ਏਜ ਦਾ ਮੁੰਡਾ ਹੈਗਾ, ਜਿਹੜਾ ਇਹ ਮੁੰਡਾ ਨਹੀਂ ਕਹਿ ਸਕਦੇ ਆਪਾਂ ਬਜ਼ੁਰਗ ਹੀ ਕਹਿ ਸਕਦੇ ਹਾਂ। ਗੋਡੇ ਕੰਮ ਕਰਦੇ ਆ?
ਸਾਰਾ ਕੁਝ ਕੰਮ ਕਰਦਾ।
ਸਾਰਾ ਕੁਝ ਕੰਮ ਕਰਦਾ। ਅੱਛਾ, ਫੇਰ ਬਈ?
ਬਈ ਯਾਰ ਮੇਰੇ ਦਿਲ 'ਚ ਪਿਆਰ ਸੀਗਾ, ਠੀਕ ਹੈ ਨਾ, ਕੀ ਉਮਰਾਂ ਕਹਿੰਦੇ ਹੁੰਦੇ ਮਰਦ ਤੇ ਘੋੜਾ ਕਦੇ ਬੁੜੇ ਹੋਏ ਆ?
ਹਾਂ ਹਾਂ
ਮੈਂ ਤਾਂ ਉਹਨੂੰ ਪਿਆਰ ਦੀ ਇੱਕ ਦਿਖਾਈ ਸੀਗੀ ਤਸਵੀਰ, ਹੁਣ ਗਾਂਹ ਮੈਂ ਤਸਵੀਰ ਵੇਖੀ ਤੇ ਮੈਂ ਤਾਂ ਆਪ ਮੇਰੇ ਨਾਲ ਉਲਟੀਆਂ ਕਰਨ ਵਾਲਾ ਹੋ ਗਿਆ।
ਹਾਂ, ਉਲਟੀਆਂ ਕਰਨ ਵਾਲਾ ਹੋ ਗਿਆ। ਫੇਰ ਬਈ?
ਫੇਰ ਕਿਤੇ ਮੈਂ ਤਾਂ ਜੀ ਇਹਦੇ, ਮੈਂ ਤਾਂ ਹੁਣ ਵੀ ਡਰ ਲੱਗ ਰਿਹਾ ਇਹ ਤੋਂ ਵੇਖ ਕੇ।
ਕਦੋਂ ਡਰ ਲੱਗਾ? ਕਦੋਂ ਲੱਗਦਾ?
ਉਮਰ ਹੀ ਬਾਹਲੀ ਆ ਜੀ ਇਹਦੀ ਤਾਂ।
ਉਮਰ ਵਾਲੀ ਆ।
ਹਾਂਜੀ।
ਤੈਨੂੰ ਡਰ ਨਹੀਂ ਲੱਗਿਆ ਵੀ ਐਂ ਕਰਕੇ ਜਦੋਂ ਇਹਨੂੰ ਵੇਖਿਆ ਤਾਂ ਤੁਹਾਨੂੰ ਐਂ ਲੱਗਿਆ ਵੀ ਕਿਤੇ ਮੁੰਡੇ ਦਾ ਪਿਓ ਹੋਊਗਾ?
ਹਾਂ ਜੀ, ਮੈਨੂੰ ਤਾਂ ਐਂ ਲੱਗਦਾ ਕਿ ਮੈਂ ਬਾਹਲੇ ਜਵਾਕਾਂ ਜਵੂਕਾਂ ਦਾ ਪਿਓ ਆ ਇਹ।
ਅੱਛਾ, ਤੈਨੂੰ ਲੱਗਿਆ ਵੀ ਇਹ ਇਹ ਨਾਲ ਆਇਆ ਹੋਊਗਾ ਉਹਦੇ ਮੁੰਡੇ ਦੇ, ਮੁੰਡਾ ਕੋਈ ਹੋਰ ਹੋਊਗਾ, ਤੈਨੂੰ ਐਂ ਵੀ ਭੁਲੇਖਾ ਭੁਲੇਖਾ ਪਿਆ ਕੋਈ?
ਨਾ ਨਾ, ਇਹ ਭੁਲੇਖਾ ਤਾਂ ਨਹੀਂ ਪਈ, ਮੈਂ ਤਾਂ ਦੂਰ ਹੀ ਪਛਾਣ ਲਿਆ ਸੀ ਇਹ।
ਦੂਰੋਂ ਹੀ ਪਛਾਣ ਲਿਆ ਸੀ?
ਚਾਦਰਾ ਬੰਨਿਆ ਹੋਇਆ ਸੀ ਉਹਦੇ ਦੇ ਜੀ।
ਚਾਦਰਾ ਬਣਿਆ ਸੀ ਉੱਤੇ?
ਚਾਦਰਾ ਕਾਹਨੂੰ ਬੰਨਿਆ ਬਾਈ, ਮੈਂ ਜੀਨ ਟੀ ਸ਼ਰਟ ਟੀ-ਸ਼ਰਟ ਚ ਆਇਆ ਸੀਗਾ। ਰੌਲਾ ਪਤਾ ਕੀ ਪੈ ਗਿਆ ਬਾਈ, ਜਦੋਂ ਇਹਨੇ ਇਹਨੂੰ ਪਹਿਲਦਾ ਸੀ ਮੈਂ ਪੈਸੇ, ਉਦੋਂ ਤਾਂ ਮੈਂ ਨੌਜਵਾਨ ਸੀਗਾ ਹਨਾ, ਤੇ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਪੈਸੇ ਅੱਜ, ਮੈਨੂੰ ਵੀ ਕਹਿੰਦੀ ਵੀਹ ਹਜ਼ਾਰ ਰੁਪਇਆ ਪਾ ਦੇ, ਮੈਂ ਕਿਹਾ ਪਹਿਲਾਂ ਮਿਲਣਾ ਫੇਰ ਪਾਊਂਗਾ।
ਹਾਂ।
ਫਿਰ ਜੇ ਹੁਣ ਮੈਂ ਵੀਹ ਨਹੀਂ ਨਹੀਂ, ਹੋਟਲ 'ਚ ਨਹੀਂ, ਮੈਂ ਵੇਖਣਾ ਹੀ ਕਰਾਂ ਇਹਨੂੰ ਇਕੱਲਾ ਵੀ ਕਿਵੇਂ।
ਕੀ ਪਲਾਨ ਸੀ ਤੇਰਾ ਵੀ ਹੋਟਲ ਹਾਟਲ ਚ ਲੈ ਕੇ ਗੱਡੀ ਤੇ ਆਇਆ ਸੀ ਕਿ ਕਦੇ ਕਦੇ?
ਮੈਂ ਮੋਟਰਸਾਈਕਲ ਤੇ ਆਇਆ, ਬੁਲਟ ਤੇ।
ਮੋਟਰਸਾਈਕਲ ਤੇ?
ਹਾਂ।
ਇਹਨੂੰ ਪਿੱਛੇ ਭਾ ਕੇ ਗੇੜੇ ਕੱਢਣ ਦਾ ਸ਼ੌਕ ਸੁਪਨਾ ਸੀ?
ਹਾਂ, ਮੈਂ ਕਿਹਾ ਚੱਲ ਗੇੜਾ ਗੂੜਾ ਦੇਵਾਂਗੇ ਚੱਲ।
ਕੱਢੇ ਸੁਪਨੇ ਕਿ ਨਹੀਂ ਕੱਢੇ?
ਉਹ ਕਿੱਥੇ ਆ, ਸਾਰੀ ਚੂਰ ਚੂਰ ਹੋ ਕੇ ਵੇਖ ਕੇ ਇਹਨੂੰ।
ਚੂਰ ਚੂਰ ਹੋ ਗਏ, ਤੇਰਾ ਵੀ ਦਿਲ ਟੁੱਟ ਗਿਆ?
ਟੁੱਟ ਗਿਆ ਦਿਲੋਂ, ਮੈਂ ਕਿਹਾ ਚੱਲ ਸ਼ੁਕਰ ਆ ਵੀਹ ਹਜ਼ਾਰ ਤਾਂ ਬਚਿਆ ਜਿਹੜਾ।
ਕਹਿੰਦੇ ਇਹ ਸੁਪਨਾ ਸੀ ਮੁੰਡੇ ਦਾ, ਸੁਪਨਾ ਇਹ ਸੀਗਾ, ਕਹਿੰਦਾ ਮੈਂ ਬੁਲਟ ਤੇ ਆਇਆ ਸੀਗਾ ਵੀ ਇਹਨੂੰ ਘੁਮਾਊਂਗਾ, ਸਾਰੇ ਸ਼ਹਿਰ ਦੇ ਗੇੜੇ ਲਵਾਉਂਗਾ, ਆਈਸਕ੍ਰੀਮ ਖਾਊਂਗਾ, ਸਮੋਸੇ ਖਾਵਾਂਗੇ ਤੇ ਫੋਟੋਆਂ ਫਟਮਾਂ ਕਰਾਂਗੇ। ਪਰ ਇਹਨੂੰ ਵੇਖ ਕੇ, ਜਦੋਂ ਕਾਲੀ ਕਲੂਟੀ ਨੂੰ ਵੇਖ ਕੇ ਮੇਰਾ ਮਨ ਇਦਾਂ ਭਰ ਗਿਆ ਵੀ ਵੀ ਆਹ ਕੀ ਮੈਂ ਕਰ ਲਿਆ। ਠੀਕ ਹੈ, ਫਿਰ ਕੁੜੀ ਦੇ ਜਿਹੜੇ ਬਿਆਨ ਆਪਾਂ ਉਹ ਸੁਣਦੇ ਆ, ਫਿਰ ਤੁਹਾਨੂੰ ਕੀ ਲੱਗਿਆ ਜਦੋਂ ਇਹ ਆਇਆ?
ਮੈਂ ਤਾਂ ਜੀ ਇਹਨਾਂ ਨੂੰ ਪਹਿਲਾਂ ਹੀ ਕਹਿਤਾ ਸੀ ਪਿੰਡੋਂ ਤੁਰਨ ਲੱਗਿਆ ਨੂੰ ਹੀ, ਮੈਂ ਕਿਹਾ ਪਹਿਲਾਂ ਤੁਸੀਂ ਫੋਟੋ ਪਾ ਦਿਓ ਮੈਨੂੰ ਆਦੀ ਰੀਜਨ ਨਾਲ। ਇਹਨਾਂ ਨੇ ਮੈਨੂੰ ਕੁਛ ਨਹੀਂ ਪਾਇਆ, ਕਹਿੰਦਾ ਆਪਾਂ ਉੱਥੇ ਹੀ ਬਹਿ ਕੇ ਗੱਲਾਂ ਕਰਾਂਗੇ, ਉੱਥੇ ਤੁਹਾਡੇ ਫਿੱਟ ਆ ਗਿਆ। ਤਾਂ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਉਮਰ ਇਹਦੀ ਬਾਹਲੀ ਲੱਗ ਰਹੀ ਹੈ ਮੈਨੂੰ। ਇਹਨੇ ਫੋਟੋਆਂ ਪਾਈਆਂ ਸੀ ਐਲਬਮ ਚੋਂ ਕੱਢ ਕੇ, ਪੁੱਛ ਲਓ ਇਹਨਾਂ ਨੂੰ ਭਾਵੇਂ, ਤੇ ਐਲਬਮ 'ਚ ਫੋਟੋਆਂ ਕੱਢ ਕੇ ਫਿਰ ਉੱਥੇ ਪਾਰਕ 'ਚ ਆਇਆ, ਉਹ ਥੋੜੀ ਕੁ ਵਾਟ ਮੈਂ ਸੀ, ਥੋੜੀ ਕੁ ਵਾਟ ਇਹ ਸੀ, ਇਹ ਇਹ ਮੈਨੂੰ ਆਵਾਜ਼ਾਂ ਮਾਰਨ ਲੱਗ ਗਿਆ, ਓਏ ਓਏ ਬੁੱਗੇ ਬੁੱਗੇ ਐਂ ਜਿਹੇ ਕਰਨ ਲੱਗ ਗਏ।
ਬੁੱਗੇ ਐ ਬਈ, ਬੁੱਗੇ ਬੁੱਗੇ।
ਹਾਂ, ਮੈਂ ਕਹਿਣਾ ਸੀ ਬੁੱਗੇ ਬੁੱਗੇ, ਜਦੋਂ ਨੇੜੇ ਆ ਕੇ ਵੇਖੇ ਬੁੱਗਾ ਤਾਂ ਆਪ ਢੇ ਢੇਰੀ ਵਾਲਾ ਕੰਮ।
ਫਿਰ ਮੈਂ ਤਾਂ ਮੁੜ ਗਈ ਸੀ ਇਹਨਾਂ ਨੂੰ ਵੇਖ ਕੇ ਜੀ।
ਮੁੜ ਗਈ ਸੀ ਫਿਰ?
ਮੈਨੂੰ ਕਹਿੰਦੀ ਇਹ ਫੋਟੋਆਂ ਤਾਂ ਮੈਂ ਐਲਬਮ ਚੋਂ ਕੱਢ ਕੇ ਪਾਈਆਂ, ਤੇ ਇਹਨੂੰ ਇਹ ਪੁੱਛ ਲੈ ਵੀ ਇਹਨੇ ਕਿੱਥੋਂ ਪਾਈਆਂ।
ਹੁਣ ਹੁਣ ਕੀ ਮਸਲਾ ਕਾਹਦਾ ਵੀ ਧੋਖਾ ਧੜੀ ਵੀ ਪੈਸੇ ਤੇਥੋਂ ਖਾਦੇ?
ਧੋਖਾ ਧੜੀ ਯਾਰ ਬਾਈ, ਜਿਹੜੇ ਨੇ ਮੇਰੇ ਪੈਸੇ ਖਾਦੇ ਮੈਨੂੰ ਮੋੜੇ ਬਸ।
ਪੈਸੇ ਮੋੜੋਗੇ ਹੁਣ ਇਹਦੇ?
ਨਾ ਨਾ, ਪੈਸੇ ਗੰਗਾ ਕੇ ਜਲ ਕਿੱਥੇ ਮਿਲਦੇ ਆ, ਮੁੜਦੇ ਆ ਜੀ।
ਨਹੀਂ, ਉਹ ਤਾਂ ਫਿਰ ਤੁਸੀਂ ਆਪਦੇ ਪਿਆਰ 'ਚ ਆਪਦੇ ਪਿਆਰ 'ਚ ਗਿਫਟ ਦਿੱਤੇ ਆ ਇਹਨੂੰ, ਜਾਂ ਤੂੰ ਵੈਸੇ ਦਿੱਤੇ ਆ, ਉਹ ਉਹ ਕਿਵੇਂ ਮੁੜ ਜਾਣਗੇ?
ਯਾਰ ਉਹ ਕਿਹੜਾ ਗਿਫਟ ਕਾਹਦੇ ਹੋਏ ਜਿਹੜਾ ਪਿਆਰ ਹੀ ਨਾ ਹੋਇਆ।
ਜੇ ਆਪਾਂ ਕਹੀਏ ਧੋਖੇ ਨਾਲ ਲਏ ਆ, ਫਿਰ ਤਾਂ ਆਪਾਂ ਕਹੀਏ।
ਹਾਂ, ਫਿਰ ਮੈਂ ਇਹਨੂੰ ਕਹਿਣਾ ਵੀ ਮੇਰੇ ਨਾਲ ਧੋਖੇ ਨਾਲ ਲਏ ਆ, ਮੈਨੂੰ ਜੇ- ਇਹਨੇ ਕਿਹੜਾ ਉਹਦੀ ਫੋਟੋ ਚੱਜ ਦੀ ਦਿਖਾਈ ਹੈ ਫਿਰ।
ਧੋਖੇ ਨਾਲ ਲਏ ਆ।
ਜੇ ਮੈਨੂੰ ਕਹਿੰਦੀ।
ਨਾ ਜੀ।
ਕੀ ਕਰਦੀ ਸੀ ਪੈਸਿਆਂ ਦਾ ਤੂੰ?
ਪੈਸੇ ਬਸ ਸੂਟ ਲੈ ਲੈਂਦੀ ਸੀ ਕੁਛ, ਸੁਰਖੀ ਪਾਊਡਰ, ਮੇਕਅਪ ਸਾਰਾ ਕੁਛ ਲੈ ਲੈਂਦੀ।
ਯਾਰ ਬਾਈ ਮੈਂ ਤੁਹਾਨੂੰ ਦੱਸਦਾ, ਇੱਕ ਨਾ ਇਹ ਮੈਂ ਇੱਕ ਦਿਨ ਵੀਡੀਓ ਕਾਲ ਕੀਤੀ, ਚੱਲ ਮੈਂ ਤਾਂ ਫੋਨ ਤੇ ਉਹ ਤੇ ਰੱਖ ਲਿਆ ਹੱਥ, ਤੇ ਇਹਦੀਆਂ ਸਟਰਿੰਗ ਲਾਈਟਾਂ ਜਿਹੀਆਂ ਨਹੀਂ ਹੁੰਦੀਆਂ ਉਹ ਉਹ ਇਹਦੀਆਂ ਤਿੰਨ ਚਾਰ ਐ ਜਗਾਈਆਂ ਹੋਈਆਂ ਆਸੇ ਪਾਸੇ ਜਿਵੇਂ ਵੀਡੀਓ ਵਾਲੇ।
ਤੂੰ ਪੁੱਛਿਆ ਨਹੀਂ ਵੀ ਆਹ ਲਾਈਟਾਂ?
ਮੈਂ ਕਿਹਾ ਵੀ ਇਹ ਲਾਈਟਾਂ ਕਿੱਥੋਂ? ਕਹਿੰਦੀ ਨਹੀਂ, ਮੇਰੀ ਤਾਂ ਨੈਚੁਰਲ ਬਿਊਟੀ ਆ, ਮੈਂ ਤਾਂ
ਨੈਚੁਰਲ ਬਿਊਟੀ ਆ। ਅੱਛਾ ਬਾਈ, ਮੈਂ ਤੂੰ ਕਦੇ ਐ ਨਹੀਂ ਕਿਹਾ ਵੀ ਤੂੰ ਵੀ ਪਲਾਸਟਿਕ ਸਰਜਰੀ ਕਰਾ ਲਾ, ਮੈਂ ਪੈਸੇ ਦੇ ਦੇਣਾ?
ਮੈਂ ਤਾਂ ਹੁਣ ਕਿਉਂ ਕਹਿਣਾ ਫਿਰ, ਮਾਫ ਨਾ ਕਰਾ ਲਾਂ ਚਾਹੀਦੀ, ਕਿਉਂ ਕਰਾਵਾਂ?
ਇਹ ਠੀਕ ਕਿਉਂ ਕਰਾਵਾਂ?
ਹੁੰਦਾ ਹੀ ਨਹੀਂ ਦਿੰਦਾ ਜੀ।
ਤੂੰ ਵੀ ਕਦੇ ਪੈਸੇ ਕਿੱਥੋਂ ਲਿਆ ਸੀਗਾ ਜਿਹੜੇ ਦਿੱਤੇ ਇਹਨੂੰ ਸਾਰੇ?
ਮੇਰੇ ਕੋਲ ਹੈਗੇ ਬਾਈ, ਮੈਂ ਨੌਕਰੀ ਕਰਦਾ।
ਕਾਹਦੀ ਨੌਕਰੀ ਕਰਦਾ?
ਨੌਕਰੀ ਪੱਲੇਦਾਰੀ ਦੀ।
ਪੱਲੇਦਾਰੀ ਦੀ ਕਰ ਨੌਕਰੀ ਹੈ?
ਦਿਹਾੜੀ ਦਿਹਾੜੀ।
ਤਾਂ ਉਹ ਤੇ ਫਿਰ ਉਹ ਨੌਕਰ ਕੋਈ ਆ ਭਰਾਵਾ।
ਕਿੰਨੇ ਰੁਪਏ ਮਿਲਦੇ
ਹੱਕ ਦੀ ਕਮਾਈ ਕਮਾਈ ਦੇ ਦਸ ਬਾਰਾਂ ਹਜ਼ਾਰ ਰੁਪਏ ਬਣਾ ਲਈਦਾ ਮਹੀਨੇ ਦਾ।
ਮਹੀਨੇ ਦਾ ਦਸ ਬਾਰਾਂ ਹਜ਼ਾਰ ਰੁਪਏ, ਤੇ ਇਹਨੂੰ ਸੱਠ ਹਜ਼ਾਰ ਰੁਪਏ ਦੇਤਾ ਤੂੰ।
ਮੇਰੇ ਕੋਲ ਜੋੜੇ ਵੇ ਸੀਗੇ।
ਆਹ ਉਮਰ ਦੇ ਵਿੱਚ, ਪੰਜਾਹ ਸੱਠ ਸਾਲ ਦੀ ਉਮਰ ਦੇ ਵਿੱਚ ਤੈਨੂੰ ਕੀ ਕੀੜਾ ਜਾਗਿਆ ਯਾਰ?
ਯਾਰ ਮੈਨੂੰ ਪਿਆਰ ਜਾਗ ਗਿਆ, ਮੈਂ ਕਿਹਾ ਚੱਲ ਕੋਈ ਨੀ।
ਕਾਹਦਾ ਪਿਆਰ ਜਾਗਿਆ?
ਬਸ।
ਜਵਾਕ ਹੈਗੇ ਤੇਰੇ?
ਹਮ, ਹੈਗੇ ਆ।
ਵਿਆਹੇ ਆ?
ਹਾਂ, ਨਾ ਨਾ, ਉਹ ਤਾਂ ਲੈ ਕੇ ਗਈ ਵੀ ਆ ਆਪਦੇ ਨਾਲ।
ਕੌਣ ਲੈ ਗਈ?
ਘਰ ਵਾਲੀ।
ਨਾਲੇ ਕਹਿੰਦਾ ਡਿਵੋਰਸ ਹੋ ਗਿਆ ਮੇਰਾ।
ਤਾਂ ਉਹ ਤੋਂ ਲੈ ਗਈ ਨਾਲ ਡਿਵੋਰਸ ਹੋਏ ਤੋਂ।
ਆਪ ਨਹੀਂ ਰੱਖੇ ਤੂੰ?
ਨਹੀਂ, ਮੈਂ ਰੱਖਿਆ ਚਾਹੁੰਦਾ ਸੀਗਾ, ਪਰ ਉਹ ਕੁੜੀ ਕਹਿੰਦੀ ਮੈਂ ਲੈ।
ਹੁਣ ਤੈਨੂੰ ਕੀ ਸਹਾਰਾ ਸੀਗਾ ਕੋਈ ਵੀ ਤੂੰ ਵਿਆਹ ਕਰਾ ਕੇ ਕੀ ਮਿਲ ਜੂ ਵੀ ਰੋਟੀ ਰਾਟੀ ਪਾਣੀ?
ਮੈਨੂੰ ਐ ਵੀ ਚੱਲ ਸਹਾਰਾ ਮਿਲ ਜੂ ਯਾਰ, ਰੋਟੀ ਪੱਕਦੀ ਹੋ ਜੂਗੀ ਵੀ ਹੁਣ ਕੰਮ ਤੋਂ ਆਈ ਤਾਂ ਥੱਕੇ ਹਾਂ ਵੀ ਚੱਲ ਰੋਟੀ ਪੱਕਦੀ ਹੋ ਜੂਗੀ, ਹੋਰ ਕੀ ਭਾਲਦੇ ਆਪਾਂ।
ਹਾਂ ਹਾਂ।
ਕਿਹੜੀ ਮੇਨ ਚੀਜ਼ ਆ ਉਹ ਦੱਸੋ, ਕਿਹੜੀ ਮੇਨ ਚੀਜ਼ ਆ ਉਹ ਦੱਸੋ ਤੁਸੀਂ।
ਹਾਂ ਕੀ
ਮੇਨ ਚੀਜ਼ ਕੀ ਹੈ ਉਹ ਦੱਸੋ। ਉਹਦਾ- ਹੁਣ ਤੁਸੀਂ ਕੀ ਕਰਾਉਣਾ ਚਾਹੁੰਦੇ ਹੋ ਵੀ ਇਹ ਤੁਸੀਂ ਪੈਸੇ ਲੈਣਾ ਚਾਹੁੰਦੇ
ਮੈਂ ਤਾਂ ਕੁਛ ਨਹੀਂ ਕਰਾਉਣਾ ਚਾਹੁੰਦਾ ਵੀ ਇਹ ਆਪਦੇ ਘਰੇ, ਮੈਂ ਆਪਦੇ ਘਰੇ, ਮੇਰੇ ਪੈਸੇ ਦੇਵੇ ਯਾਰ।
ਦੇ ਦੋਗੇ ਪੈਸੇ?
ਨਾ ਨਾ ਜੀ, ਪੈਸੇ ਨਹੀਂ ਮੈਂ ਦੇ ਸਕਦੀ।
ਹੁਣ ਤੁਸੀਂ ਕਾਨੂੰਨੀ ਕਾਰਵਾਈ ਕਰੋ
ਮੈਂ ਤਾਂ ਮੁਕ- ਮੈਂ ਤਾਂ ਕਾਨੂੰਨੀ ਕਾਰਵਾਈ ਕਰੂੰ, ਮੁਕੱਦਮਾ ਕਰੂੰ, ਪੁਲਿਸ ਨੂੰ ਫੜਾਊਂ।
ਤੇ ਕੇਸ ਤਾਂ ਤੁਹਾਡੇ ਤੇ ਵੀ ਹੋਊਗਾ, ਤੁਸੀਂ ਇਹਨੂੰ ਲਾਰ
ਤੇ ਕੇਸ ਕੇਸ ਕਰ ਲਏ ਮੇਰੇ ਤੇ ਘਰੇ, ਮੇਰੇ ਤੇ ਦੋ।
ਮੇਰੀ ਗੱਲ ਸੁਣੋ ਜੀ, ਮਾੜਾ ਜਿਹਾ ਮੁੰਡੇ ਨੂੰ ਚੈੱਕ ਕਰਕੇ ਵੇਖ ਲੈਂਦੇ, ਤੋਰ ਕੇ ਵੇਖ ਲਓ।
ਚੈੱਕ ਕਰਕੇ ਕਿਵੇਂ ਤੋ ਤੋਰ ਕੇ ਵੇਖ ਲਈਏ। ਅੱਛਾ ਫਿਰ ਤੁਰ ਕੇ ਵਿਖਾਇਓ ਮਾੜਾ ਬਾਬਾ ਜੀ। ਹੁਣ ਤਾਂ ਬਾਬਾ ਹੀ ਕਵਾਂਗੇ। ਆ ਲੈ ਆ ਲੈ, ਸੋਟੀ ਤੇ ਤੁਰਦਾ ਇਹਦਾ ਬਾਬਾ, ਸੋਟੀ ਤੇ
ਲਾ ਵੇਖ ਲਓ।
ਉਹ ਬਾਈ ਪਤਾ ਚੱਕਰ ਕੀ ਆ, ਮੈਂ ਬੁਲਟ ਤੋਂ ਡਿੱਗ ਪਿਆ ਸੀਗਾ, ਸੱਟ ਵੱਜੀ
ਤੁਰਦਾ ਹੁਣ ਤੂੰ। ਹਾਂ, ਬੋਲਟ ਤੋਂ ਡਿੱਗ ਪਈ ਇਹ ਕਹਿੰਦਾ।
ਤੇ ਬੁਲਟ ਤੋਂ ਡਿੱਗਿਆ ਵੀ ਤੇ ਹੁਣ ਸੋਟੀ ਦਾ ਤਾਂ ਕੋਈ ਤਾਲੁਕ ਨਹੀਂ ਇਹਦੇ ਚ।
ਨਹੀਂ, ਬੋਲਟ ਤੋਂ ਡਿੱਗ
ਸੁੱਟ ਤੇ ਸੱਟ ਵੱਜੀ ਆ ਹੁਣ ਯਾਰ ਲੱਤ ਤੇ, ਤੇ ਬੁਲਟ ਤੋਂ ਤਾਂ ਡਿੱਗ ਗਏ।
ਫਿਰ ਤਾਂ ਜੀ ਮੈਨੂੰ ਐਂ ਲੱਗਦਾ ਇਹਦੇ ਕੋਲ ਉਹ ਵੀ ਹੋ ਗਈ, ਉਹ ਰੇੜੀ ਜੀ ਵੀ ਹੋ ਗਈ ਕਿਹੜੀ ਪਿੰਡ 'ਚ ਦਵਾਉਂਦੇ ਹੁੰਦੇ ਸਰਕਾਰੂ ਤਿੰਨ ਟੱਪੀ ਜੀ।
ਤੁਸੀਂ ਦੇ ਹੈ ਸਰਕਾਰੂ। ਤੁਸੀਂ ਦੇਖ ਸਕਦੇ ਹੋ ਦੋਸਤੋ, ਬਾਬਾ ਇਹ ਬਾਬਾ ਇਹ ਮੁੰਡਾ ਨਹੀਂ ਹੈਗਾ ਇਹ ਬਾਬਾ। ਤੁਸੀਂ ਧਿਆਨ ਨਾਲ ਵੇਖ ਲਓ, ਪੰਜਾਹ ਸੱਠ ਸਾਲ ਦੀ ਉਮਰ ਦਾ ਇਹ ਬਾਬਾ।
ਸ਼ਰਮ ਮੰਨ ਲੈ
ਇਹ ਸੋਟੀ ਤੇ ਤੁਰਦਾ ਤੇ ਇਹ ਪੱਚੀ ਸਾਲ ਦੀ ਕੁੜੀ ਨੂੰ ਫਸਾਉਣ ਨੂੰ ਫਿਰਦਾ ਯਾਰ। ਕਾਹਦੇ ਤੇ? ਫੇਸਬੁੱਕ ਤੇ।
ਸ਼ਰਮ ਨਹੀਂ ਮੰਨਦੇ।
ਬਾਈ ਤੁਸੀਂ ਐਂ ਦੇਖੋ, ਪੰਜਾਹ ਸਾਲ ਦਾ ਕਿਹੜਾ ਬਾਬਾ ਹੋਊ ਜਿਹੜਾ ਸੋਟੀ ਤੇ ਹੋਊਗਾ? ਇਹ ਤਾਂ ਮੇਰੇ ਸੱਟ ਵੱਜੀ ਵੀ ਆ।
ਅੱਛਾ, ਪੰਜਾਹ ਸਾਲ ਦਾ ਹੁੰਦਾ ਨਹੀਂ ਕੋਈ?
ਆਹ
ਪੰਜਾਹ ਸਾਲ ਤੋਂ ਪਲੱਸ ਕਹੀ ਜਾਂਦੇ ਤੁਸੀਂ।
ਵਿਖਾਓ ਕਾ ਕਿੱਥੇ ਵੱਜੀ ਆ, ਵਿਖਾਓ ਵਿਖਾਓ, ਲੀੜੇ ਲਾ ਕੇ ਵਿਖਾਓ ਕਿੱਥੇ ਗੋਡੇ ਤੇ ਕਿੱਥੇ।
ਮੇਰੇ ਆਹ ਵੇ ਲੱਤ ਤੇ ਵੱਜੀ ਵੀ ਆ ਸੱਟ, ਲੈ ਲੀੜੇ ਲਾ ਕੇ ਦਿਖਾਓ।
ਬਾਬਾ ਇਹ ਡੰਡੇ ਤੇ ਤਾਂ ਆਹ ਡੰਡੇ ਤੇ ਤੂੰ ਤੁਰਦਾ, ਦੂਜਾ ਡੰਡਾ ਤੇ ਕੰਮ ਕਰਦਾ ਤੇਰਾ, ਦੂਜਾ ਕੰਮ ਡ-
ਗੋਡੇ ਤੇ ਆ, ਇੱਥੇ ਚੱਪਣੀ ਤੇ, ਚੱਪਣੀ ਤੇ ਸੱਟ ਵੱਜੀ ਹੋਈ ਆ ਮੇਰੇ। ਹਾਂ
ਮੈਨੂੰ ਤਾਂ ਐਂ ਲੱਗ ਰਿਹਾ ਤੇ ਕਿਵੇਂ ਗੋਡੇ ਰਬੜ ਦੇ ਹੁੰਦੇ ਆ ਜੀ ਇਹਦੇ।
ਗੋਡੇ ਰਬੜ ਦੇ, ਗੋਡੇ ਰਬੜ ਦੇ ਤਾਂ ਨਹੀਂ।
ਨਾ ਨਾ ਨਾ, ਗੋਡੇ ਕੋਈ ਗੋਡਾ ਕੋਈ ਰਬੜਦਾ ਨਹੀਂ, ਐਵੇਂ ਮਾਰੀ ਜਾਂਦੀ ਆ।
ਨਾ ਨਾ ਜੀ, ਹੈਗੇ ਆ, ਵੇਖੀ ਜੀ ਚੈੱਕ ਕਰਕੇ ਲਈ।
ਇਹਨੂੰ ਪੁੱਛ ਕੇ ਦੇਖੋ ਯਾਰ, ਜਦੋਂ ਤਾਂ ਵੀ ਮੰਨ ਕੇ ਚੱਲ ਪੈਸਾ ਜਾਂਦਾ ਸੀ ਉਦੋਂ ਤਾਂ ਮੈਂ ਚੰਗਾ ਸੀ, ਅੱਜ ਜੇ ਮੈਂ ਪੈਸੇ ਮੰਗ ਲਿਆ ਕਿ ਮੈਨੂੰ ਪਸੰਦ ਨਹੀਂ ਤੇ ਹੁਣ ਨੌਕਰ।
ਮੈਨੂੰ ਐ ਲੱਗਦਾ, ਮੈਨੂੰ ਐ ਲੱਗਦਾ ਬਾਬਾ ਡੰਡੇ ਤੇ ਤੁਰਦਾ, ਬਾਬੇ ਦਾ ਡੰਡਾ ਕੰਮ ਕਰਦਾ ਕਿ ਨਹੀਂ ਕਰਦਾ ਉਹ ਨਹੀਂ ਆਪਾਂ ਨੂੰ ਪਤਾ। ਜੇ ਕੰਮ ਕਰਦਾ ਤਾਂ ਹੀ ਪੱਚੀ ਸਾਲ ਦੀ ਕੁੜੀ ਵਸਾਈ ਆ।
ਤੁਸੀਂ ਗੋਡੇ ਵੀ ਵੇਖੋ ਜੀ ਇਹਦੇ।
ਆਈਡੀ ਤੇ ਪੁੱਛ।
ਬਾਬਾ ਤੇਰੀ ਆਈਡੀ ਕੀ ਆ?
ਮੇਰੀ ਇੱਕ ਆਈਡੀ ਹੈਗੀ ਫੇਸਬੁੱਕ ਤੇ
ਤੇਰੀ ਆਈਡੀ ਕੀ ਸੀ?
ਮੇਰੀ ਤਾਂ ਕਵੀਨ ਜੱਟੀ।
ਕੁਈਨ ਜੱਟੀ।
ਕੁਈਨ ਜੱਟੀ।
ਹਾਂ, ਮੇਰੀ ਇੱਕ ਘੈਂਟ ਜੱਟ ਤੇ ਦੂਜੀ ਹੈਗੀ ਆ ਘੈਂਟ ਲਾਣੇਦਾਰ ਨੰਬਰਦਾਰ।
ਤੇਰਾ ਤੇਰੀ ਆਈਡੀ ਕੀ ਆ? ਲਾਣੇਦਾਰ, ਘੈਂਟ ਲੰਬਰਦਾਰ। ਵੇਖੋ ਬਈ ਬਾਬਾ ਯਾਰ, ਕਮਾਲ ਆ ਤੇਰੀ ਗੱਲ ਯਾਰ।
ਬਸ ਯਾਰ ਅੱਜ
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਦੀ ਜਿਹੜੀ ਆਈਡੀ ਆ ਘੈਂਟ ਜੱਟ ਜੇਮਸ ਬੌਂਡ। ਤੁਸੀਂ ਵੇਖ ਸਕਦੇ ਹੋ, ਉਮਰ ਵੇਖ ਲਓ ਇਹਦੀ। ਅੱਛਾ ਬਾਈ ਫੇਰ
ਫੇਰ ਕੀ ਬਈ ਯਾਰ, ਹੁਣ ਇਹ ਮੇਰੇ ਪੈਸੇ ਦੇਵੇ, ਨਹੀਂ ਤਾਂ ਮੈਂ ਤਾਂ ਹਾਂ
ਪੈਸੇ ਦੇਵੇ ਤੇਰੇ। ਅੱਛਾ ਤੈਨੂੰ ਕੀ ਲੱਗਦਾ?
ਪੈਲਸ ਨਹੀਂ ਆਉਂਦੀ ਸੀ ਉਹ ਵੀ ਮੈਨੂੰ ਲੱਗਦਾ ਪੱਲੇਦਾਰੀ ਤੇ ਕਿਤੇ ਮੈਂ ਵੇਖੇ ਨਹੀਂ ਕਰਦੇ, ਪੈਲਸ ਨਾਲ ਹੀ ਖਵਾਈ ਗਏ।
ਹਾਂ, ਪੈਲਸਨ ਵਾਲੇ ਪੈਸੇ ਖਵਾਏ ਤੈਨੂੰ? ਪੈਲਸਨ ਵਾਲੇ ਪੈਸੇ, ਪੈਲਸਨ ਵਾਲੇ ਪੈਲਸਨ ਮਿਲਦੀ ਆ ਹੈ?
ਚੱਲ ਮੇਰੇ ਪੈਨਸ਼ਨ ਹੀ ਮੋੜ ਦੇ, ਮੇਰੇ ਪੈਸੇ ਤਾਂ ਦੇਵੇ,
ਹਾਂ ਮੰਨ ਗਏ ਨਾ,
ਹੈ?
ਧੋਖਾ ਦਿੰਦੀ ਆ।
ਸਭ ਕੁਝ ਝੂਠ ਹੈ ਇਹਦੇ।
ਅੱਛਾ ਹੁਣ ਤੂੰ ਕੀ ਚਾਹੁੰਦੀ ਆ?
ਮੈਂ ਤਾਂ ਜਾ ਰਹੀ ਹਾਂ, ਮੈਂ ਤਾਂ ਇਹ ਜਿਹੇ ਬੰਦੇ ਤੋਂ ਦੂਰ ਆ ਜੀ, ਮੈਂ ਤਾਂ ਜਾ ਰਹੀ ਹਾਂ।
ਜਾਓ ਫਿਰ।
ਹੂੰ ਇਹੀ ਸਤੀ ਸਵਿਤਰੀ ਹੈ ਬਈ,
ਤੁਸੀਂ ਕੀ ਚਾਹੁੰਦੇ?
ਸੋਟੀ ਲੈ ਕੇ ਤੁਰ
ਅਸੀਂ ਤਾਂ ਝੂਠ ਬੋਲਦੇ ਆ।
ਹਾਂ,
ਚੱਲ ਯਾਰ ਮੈਂ ਵੀ ਚੱਲਿਆ ਹੁਣ, ਠੀਕ ਆ ਨਾ।
ਤੁਸੀਂ ਦੇਖ ਲਓ, ਮਾੜਾ ਵਿਖਾ ਦਿਓ ਬਾਹਰ ਕੈਮਰਾਮੈਨ, ਤੁਸੀਂ ਵੇਖੋ ਸੋਟੀ ਤੇ ਤੁਰਦਾ। ਕਮਾਲ ਆ ਯਾਰ ਇਹਨਾਂ ਦੀ। ਜਿਹੜੇ ਬੁ- ਜਿਹੜੇ ਬੁੜੇ ਹੈਗੇ ਆ ਨਾ, ਕਈ ਹੈਗੇ ਇਦਾਂ ਦੇ ਬੁੜੇ ਜਿਹੜੇ ਨਾ ਮਾੜਾ ਜਿਹਾ ਨਾ ਵੀ ਆਪਦੇ ਦ- ਮਤਲਬ ਆਪਦੇ ਆਪ ਨੂੰ, ਕਈ ਕਈਆਂ 'ਚ ਹੈਗੀ ਆ ਗਰਮੀ, ਉਹ ਇਹ ਗਰਮੀ ਨੂੰ ਆਪਦਾ ਪੂਰਾ ਕਰਨ ਵਾਸਤੇ ਕਈ ਕੁੜੀਆਂ ਨੂੰ ਮੈਸੇਜ ਕਰ ਦਿੰਦੇ ਆ। ਆਪ ਸੀਗਾ ਇਹ ਪੰਜਾਹ ਸੱਠ ਸਾਲ ਦੀ ਉਮਰ ਦਾ ਤੇ ਕੁੜੀ ਸੀਗੀ ਜਿਹੜੀ ਉਹ ਸੀਗੀ ਬਾਬੇ ਉਹ ਪੱਚੀ ਸਾਲ ਦੀ। ਇਹਨਾਂ ਦੀ ਜਿਹੜੀ ਲਵ ਸਟੋਰੀ ਆ ਇੰਸਟਾ ਫੇਸਬੁੱਕ ਫੇਸਬੁੱਕ ਤੋਂ ਚੱਲੀ, ਇੰਸਟਾਗ੍ਰਾਮ ਤੇ ਗੱਲ ਹੋਈ, ਫਿਰ ਇਹ ਦੋਵੇਂ ਜਿਹੜੇ ਮਿਲਣ ਲੱਗੇ ਤਾਂ ਪਤਾ ਲੱਗਿਆ ਕਿ ਉਮਰ ਇਹਨਾਂ ਦੀ ਦੋਵਾਂ ਦੀ ਬਹੁਤ ਜ਼ਿਆਦਾ, ਕਹਿੰਦੇ ਹੁੰਦੇ ਪੱਚੀ ਪੱਚੀ ਪੰਜਾਹ ਮੈਥੋਂ ਉੱਤੇ ਵਿਖਾ, ਉਹ ਗੱਲ ਹੋਇਆ ਪਿਆ ਸੀ ਤੇ ਮ- ਕੰਮ ਵਧਿਆ ਪਿਆ ਸੀਗਾ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਹੁੰਦੀ, ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।